ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਣੇ ਕੋਲ ਅੰਕਲ ਜੀ ਨੇ ਜਿਹੜੇ ਦਵਾਈਆਂ ਬਣਾਉਂਦੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰੀਏ। ਅੰਕਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਅੰਕਲ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਕੁਮਾਰ।
ਦਵਿੰਦਰ ਕੁਮਾਰ, ਅੱਛਾ। ਤੁਸੀਂ ਦਵਾਈਆਂ ਦਾ ਕੰਮ ਕਰਦੇ ਹੋ?
ਹਾਂਜੀ।
ਕਿਹੜੀ ਕਿਹੜੀ ਦਵਾਈ ਬਣਾਉਂਦੇ ਹੋ?
ਹਰ ਇੱਕ ਚੀਜ਼ ਨਬਜ਼ ਵੇਖ ਕੇ, ਮਰੀਜ਼ ਚੈੱਕ ਕਰਕੇ ਦੇਈਦੀ ਦਵਾ।
ਅੱਛਾ ਜੀ, ਨਬਜ਼ ਵੇਖ ਕੇ ਤੇ ਮਰੀਜ਼ ਚੈੱਕ ਕਰਕੇ ਦਵਾਈ ਦਿੰਦੇ ਆ। ਵੇਖੋ ਦਵਾਈਆਂ ਰੱਖੀਆਂ ਜੀ। ਅੱਜ ਤੱਕ ਕਿੰਨੇ ਰੋਗੀ ਠੀਕ ਕੀਤੇ ਆ?
ਕਾਫੀ ਹੋ ਚੁੱਕੇ ਨੇ।
ਕਾਫੀ ਹੋ ਚੁੱਕੇ ਨੇ।
ਬੇ ਔਲਾਦ।
ਬੇ ਔਲਾਦ, ਅੱਛਾ ਜੀ।
ਗੁਪਤ ਰੋਗ।
ਹਾਂਜੀ।
ਹਾਂਜੀ।
ਠੀਕ ਹੈ ਜੀ।
ਔਰਤਾਂ ਦੇ ਗੁਪਤ ਰੋਗ, ਮਰਦਾਂ ਦੇ ਗੁਪਤ ਰੋਗ।
ਹਾਂਜੀ।
ਉਹਨਾਂ ਨੂੰ ਪਿਸ਼ਾਬ ਚੈੱਕ ਕਰੀਦਾ ਹੈ।
ਹਾਂਜੀ।
ਚੰਗੀ ਤਰ੍ਹਾਂ ਟੈਸਟ ਕਰਕੇ ਫਿਰ ਉਹਨਾਂ ਦਾ ਕੋਰਸ ਹੁੰਦਾ।
ਅੱਛਾ ਜੀ।
ਹਾਂਜੀ।
ਤੇ ਅੰਕਲ ਜੀ, ਇਹ ਕੰਮ ਕਦੋਂ ਕੁ ਦਾ ਸ਼ੁਰੂ ਕੀਤਾ ਸੀ?
ਮੈਨੂੰ 30 ਸਾਲ ਹੋ ਗਏ ਆ।
ਅੱਛਾ ਜੀ, 30 ਸਾਲ ਹੋ ਗਏ ਤੁਹਾਨੂੰ ਇਸ ਕੰਮ 'ਚ। ਪਹਿਲੋਂ ਦੁਕਾਨ ਕਿੱਥੇ ਹੁੰਦੀ ਸੀ?
ਮੈਂ ਜਗਦੀਸ਼ ਕੁਮਾਰ ਸ਼ਰਮਾ ਸਾਹਿਬ ਦਾਸੂਵਾਲ ਵਾਲੇ, ਮੈਂ ਦਵਿੰਦਰ ਕੁਮਾਰ ਪੱਟੀ ਵਾਲਾ ਉਹਨਾਂ ਦਾ ਸ਼ਾਗਿਰਦ ਹਾਂ ਤੇ ਰਜਿਸਟਰਡ ਹਾਂ।
ਠੀਕ ਹੈ ਜੀ। ਇਹ ਅੰਕਲ ਜੀ ਬਹੁਤ ਪੁਰਾਣੇ ਆ, ਪੱਟੀ ਰਹਿ ਰਹੇ, ਦਵਾਈਆਂ ਦੇਸੀ ਬਹੁਤ ਵਧੀਆ ਬਣਾਉਂਦੇ ਆ, ਕਿਉਂਕਿ ਆਂਹਦੇ ਦੀਵੇ ਥੱਲੇ ਹਨੇਰਾ ਹੁੰਦਾ ਏ। ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਕੋਈ ਵੀ ਰੋਗ ਆ, ਕੋਈ ਵੀ ਤਕਲੀਫ ਆ, ਅੰਕਲ ਜੀ ਤੋਂ ਦਵਾਈ ਲਓ। ਅੰਕਲ ਜੀ, ਹੋਰ ਵੀ ਦੱਸੋ ਆਪਣੇ ਬਾਰੇ।
ਮੇਰੀ ਰਿਹਾਇਸ਼ ਆ ਰੇਲਵੇ ਸਟੇਸ਼ਨ ਦੇ ਸਾਹਮਣੇ ਬੀਬੀ ਰਚਨੀ ਦਾ ਗੁਰਦੁਆਰਾ, ਉਹਦੇ ਨਾਲ ਅਮਨ ਕੈਟੀ ਸਟੋਰ ਵਾਲਿਆਂ ਦੇ ਵਿੱਚ।
ਅੱਛਾ ਅੰਕਲ ਜੀ। ਤੇ
ਵਾਸਤੇ ਆ, ਕਿੰਨੀ ਗੈਸ ਹੈ।
ਅੱਛਾ ਜੀ, ਪੇਟ ਰੋਗ ਵਾਸਤੇ?
ਹਾਂਜੀ।
ਹਾਂਜੀ, ਹਾਂਜੀ।
ਇਹ ਪੇਟ ਰੋਗ ਗੈਸ ਵਾਸਤੇ ਆ। ਇਹ ਪਿਸ਼ਾਬ ਸਾਫ਼ ਵਾਸਤੇ ਆ।
ਅੱਛਾ ਜੀ, ਪਿਸ਼ਾਬ ਸਾਫ਼ ਵਾਸਤੇ।
ਸੋ ਤਾਂ।
ਹਾਂਜੀ।
ਹਾਂਜੀ।
ਠੀਕ ਹੈ ਅੰਕਲ ਜੀ, ਇਹ ਮੁੱਖ ਦਵਾਈਆਂ ਦੋ?
ਹਾਂਜੀ, ਨਹੀਂ, ਹਰ ਇੱਕ ਖਾਸ ਹੈ।
ਅੱਛਾ ਜੀ, ਠੀਕ ਹੈ ਜੀ। ਤੇ ਅੰਕਲ ਜੀ, ਇਹ ਤਿਆਰ ਕਿਵੇਂ ਹੋਈਆਂ, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓਗੇ?
ਹਾਂਜੀ।
ਇਹ ਤਿਆਰ ਕਿਵੇਂ ਹੁੰਦੀਆਂ, ਇਹਦੇ ਬਾਰੇ ਦੱਸ ਦਿਓ ਥੋੜ੍ਹਾ ਜਿਹਾ।
ਜਿਹੜੇ ਕੁਸ਼ਤੇ ਨੇ, ਅੱਗ ਦੇ ਵਿੱਚ ਸਾੜੀ ਦੇ ਆ।
ਹਾਂਜੀ। ਅੱਛਾ ਜੀ।
ਹਾਂਜੀ, ਦੂਸਰੀਆਂ ਦਵਾਈਆਂ ਜੜੀ ਬੂਟੀਆਂ ਜਿਹੜੀਆਂ ਉਹ ਕਟਾਈ ਕਰੀਦੀ।
ਅੱਛਾ ਜੀ, ਠੀਕ ਹੈ ਜੀ। ਕਟਾਈ ਆਪੇ ਕਰਦੇ ਜੇ?
ਹਾਂਜੀ।
ਠੀਕ ਹੈ ਜੀ।
ਜੋ ਕੁਝ ਵੀ ਮੇਰਾ ਸਭ ਕੁਝ ਆਪਣਾ ਤਿਆਰ ਕੀਤਾ ਹੈ।
ਅੱਛਾ ਜੀ।
ਬੱਚਿਆਂ ਦੀਆਂ ਉਲਟੀਆਂ, ਟੱਟੀਆਂ, ਦਸਤ ਵਗੈਰਾ,
ਹਾਂਜੀ। ਹਾਂਜੀ।
ਉਹ ਇੱਕ ਦਿਨ 'ਚ ਹੀ ਠੀਕ ਹੋ ਜਾਂਦੇ।
ਠੀਕ ਹੈ ਜੀ। ਤੇ ਅੰਕਲ ਜੀ, ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਉਹਦੀ ਦਵਾਈ ਦਿੰਦੇ ਜੇ?
ਬਿਲਕੁਲ ਜੀ।
ਅੱਛਾ ਜੀ।
ਗਰੰਟੀਦਾਰ ਚੀਜ਼ਾਂ ਹੈ।
ਅੱਛਾ ਜੀ।
ਹਾਂਜੀ। ਦੰਦਾਂ ਵਾਸਤੇ ਪਾਣੀ ਠੰਡਾ ਤੱਤਾ ਲੱਗਦਾ, ਕੀੜੇ ਲੱਗਦੇ, ਉਹਨਾਂ ਦਾ 15 ਦਿਨ ਦਾ ਕੋਰਸ ਹੈ।
ਹਾਂਜੀ।
ਦਿਹਾੜੀ ਤਿੰਨ ਵਾਰੀ ਕਰਨੀ ਹੈ। ਦੰਦ ਕਿੰਨੇ ਵੀ ਖਰਾਬ, ਦੰਦ ਭੁਰਦੇ।
ਅੱਛਾ।
ਦੰਦਾਂ 'ਚ ਕੀੜਾ ਲੱਗਾ।
ਅੱਛਾ।
ਔਰ ਦੰਦਾਂ ਨੂੰ ਪਾਣੀ ਠੰਡਾ ਤੱਤਾ ਲਾ, ਇਹਦੇ ਨਾਲ ਦਵਾਈ ਵੀ ਮਲਣੀ ਪੈਂਦੀ ਹੈ ਤੇ ਦਵਾ ਇਹ ਮੂੰਹ 'ਚ ਰੱਖ ਕੇ ਚਿੱਪਣੀ ਵੀ ਪੈਂਦੀ ਹੈ।
ਅੱਛਾ, ਇਹਦਾ ਨਾਂ ਕੀ ਅੰਕਲ ਜੀ?
ਇਹਦਾ ਨਾਮ ਹੈਗਾ ਹੈ
ਇਹ ਜੰਗਲੀ ਜੜੀ ਬੂਟੀ ਹੈ ਵੀਰ ਜੀ, ਦੰਦਾਂ ਦਾ ਪਾਣੀ ਪੂਣੀ ਲੱਗੇ ਉਹਦੇ ਲਈ ਬਹੁਤ ਲਾਭਦਾਇਕ ਆ। ਅੱਛਾ ਜੀ, ਤੇ ਹੋਰ ਕੋਈ ਦਵਾਈ ਦਵੂਈ ਦਿਖਾਓ ਕੋਈ ਹੋਰ ਵੀ। ਆਹ ਵੇਖੋ ਕਿੰਨੀਆਂ ਦਵਾਈਆਂ ਰੱਖੀਆਂ ਹੋਈਆਂ। ਸਟੇਸ਼ਨ ਦੇ ਲਾਗੇ ਰਹਿੰਦੇ ਆ ਇਹ, ਸਟੇਸ਼ਨ ਤੇ ਬੈਠਦੇ ਆ।
ਬੀਬੀ ਰਜਨੀ ਦੇ ਗੁਰਦੁਆਰੇ ਨਾਲ ਅਮਨ ਕੈਟੀ।
ਆਹ ਜਗਦੀਪ ਕੁਮਾਰ ਦਾਸੂਵਾਲ ਵਾਲੇ, ਦਵਿੰਦਰ ਕੁਮਾਰ ਪੱਟੀ ਵਾਲੇ, ਰਜਿਸਟਰ 898, ਭਾਗ 2, ਤਹਿਸੀਲ ਪੱਟੀ। ਆਹ ਵੇਖੋ ਅੰਕਲ ਜੀ, ਅੱਜ ਕੱਲ੍ਹ ਮੌਸਮ ਬਦਲਿਆ, ਠੰਡ ਜ਼ੁਕਾਮ ਬੜਾ ਹੁੰਦਾ, ਇਹਦੇ ਬਾਰੇ ਦੱਸੋ।
ਇਹਦੇ ਬਾਰੇ ਜੀ ਆਮ ਲੌਂਗਾਂ ਵਾਲੀ ਚਾਹ ਦਰਦ ਬੱਚਿਆਂ ਨੂੰ, ਹਰ ਇੱਕ ਨੂੰ, ਮਲੱਠੀ, ਬਨਫਸ਼ਾ, ਸੌਂਫ ਪਾ ਕੇ ਬੱਚਿਆਂ ਦਾ ਜ਼ੁਕਾਮ, ਖਾਂਸੀ ਵਗੈਰਾ।
ਅੱਛਾ ਜੀ।
ਇਹਦੇ ਨਾਲ ਠੀਕ ਹੋਏਗਾ। ਔਰ ਬਾਰਾਸੰਗਾ ਵਗੈਰਾ ਵੀ ਇਸਤੇਮਾਲ ਕਰਦੇ ਹਾਂ।
ਅੱਛਾ ਜੀ, ਇਹ ਵਧੀਆ ਚੀਜ਼ਾਂ ਨੇ?
ਹਾਂਜੀ।
ਠੀਕ ਅੰਕਲ ਜੀ।
ਘਟਦਾ ਹੋਵੇ, ਠੀਕ।
ਅੱਛਾ ਜੀ, ਬਲੱਡ ਪ੍ਰੈਸ਼ਰ ਤੇ ਬੀਪੀ ਦੀ ਦਵਾਈ ਵੀ ਦਿੰਦੇ ਅੰਕਲ ਜੀ?
ਹਾਂਜੀ, ਬੀਪੀ ਵੱਧਦਾ ਘਟਦਾ ਹੋਵੇ।
ਅੱਛਾ ਜੀ, ਬੇਨਤੀ ਆ ਸੰਗਤ ਨੂੰ ਵੀ ਜਿਹੜੇ ਪੱਟੀ ਰਹਿੰਦੇ ਵੀਰ, ਜੇਕਰ ਕਿਸੇ ਦਵਾਈ ਲੈਣੀ ਹੋਵੇ, ਇਹ ਅੰਕਲ ਜੀ ਸਟੇਸ਼ਨ ਦੇ ਲਾਗੇ ਬੈਠਦੇ ਆ, ਬਹੁਤ ਵਧੀਆ ਦੇਸੀ ਦਵਾਈਆਂ ਬਣਾਉਂਦੇ ਆ, ਇਹਨਾਂ ਤੋਂ ਜ਼ਰੂਰ ਆਓ। ਅੰਕਲ ਜੀ, ਜੇ ਟਾਈਫਾਇਡ ਹੁੰਦਾ ਵਗੈਰਾ ਬੁਖਾਰ?
ਟਾਈਫਾਇਡ ਨਿਕਲ ਜਾਂਦਾ ਜੀ ਜੜ੍ਹਾਂ ਤੋਂ ਹੀ।
ਅੱਛਾ ਜੀ, ਜੜ੍ਹਾਂ ਤੋਂ ਹੀ।
ਹਾਂਜੀ।
ਠੀਕ।
ਪੇਟ ਦਾ ਮੋਟਾਪਾ ਵੀ।
ਅੱਛਾ ਜੀ, ਪੇਟ ਦਾ ਮੋਟਾਪਾ ਵੀ।
ਤੇ ਰਹਿੰਦਾ ਮੈਂ ਇਹ ਚੀਜ਼ ਦੱਸਣੀ ਜੇ।
ਹਾਂਜੀ।
ਮੈਂ ਬਾਹਰ ਅੰਦਰ ਮੈਨੂੰ ਮਰੀਜ਼ ਵੇਖਣ ਆ ਤੇ ਲੈ ਜਾਂਦਾ, ਮੈਂ ਲੇਬਰ ਵਾਲਿਆਂ ਦੇ ਸਾਹਮਣੇ ਸ਼ਿਵਵਾੜੀ ਮੰਦਰ ਆ, ਉਹਨਾਂ ਸਾਹਮਣੇ ਬੈਠਾ ਹੁੰਦਾ।
ਠੀਕ ਹੈ ਜੀ।
ਸਾਹਮਣੇ ਮੰਦਰ ਦੀ ਫੋਟੋ।
ਅੱਛਾ ਜੀ, ਇਹ ਸਾਹਮਣੇ ਮੰਦਰ ਤੇ ਆ ਜੀ, ਸ਼ਿਵ ਮੰਦਰ ਪੱਟੀ, ਉਹਦੇ ਸਾਹਮਣੇ ਰਹਿ ਰਹੇ ਅੰਕਲ ਜੀ। ਆਹ ਦਵਾਈ ਕਾਹਦੀ ਅੰਕਲ ਜੀ ਆ?
ਹੈ ਜਿਹੜੀ?
ਹਾਂਜੀ, ਆਹ ਜਿਹੜੀ ਪਈ ਆ।
ਇਹ ਮਰਦਾਨੀ ਤਾਕਤ ਵਾਸਤੇ।
ਅੱਛਾ ਜੀ, ਠੀਕ ਹੈ ਜੀ, ਠੀਕ।
ਸ਼ੂਗਰ ਦਾ ਵੀ।
ਸ਼ੂਗਰ ਦਾ ਵੀ ਇਲਾਜ ਆ? ਹਾਂਜੀ। ਸ਼ੂਗਰ ਦਾ ਵੀ ਇਲਾਜ ਕਰਦੇ ਆ। ਹੋਰ ਵੀ ਜਿਵੇਂ ਬਹੁਤ ਬਿਮਾਰੀਆਂ ਅੱਜ ਕੱਲ੍ਹ ਘਾਤਕ ਚੱਲ ਗਈਆਂ, ਅੱਜ ਕੱਲ੍ਹ ਸਾਰੇ ਲੋਕ ਬਿਮਾਰ ਨੇ, ਉਹਨਾਂ ਕਰਕੇ ਅੰਕਲ ਜੀ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਹੁਣ ਤੱਕ ਕਿੰਨੇ ਮਰੀਜ਼ ਠੀਕ ਕੀਤੇ ਅੰਕਲ ਜੀ?
ਕਾਫੀ ਜ਼ਿਆਦਾ ਹੋ ਚੁੱਕੇ ਨੇ।
ਅੱਛਾ ਜੀ।
ਦੂਰ ਦੂਰ ਦੇ, ਅੰਮ੍ਰਿਤਸਰ ਦੇ। ਅੱਛਾ। ਆਸ ਪਾਸ ਮੈਂ ਪਿੰਡਾਂ 'ਚ ਵੀ ਜਾਂਦਾ, ਤੁਰ ਕੇ ਸ਼ਹਿਰ 'ਚ ਵੀ ਜਾਂਦਾ ਵਾਂ।
ਅੱਛਾ ਜੀ।
ਗੱਡੀਆਂ ਬੱਸਾਂ ਤੇ ਵੀ ਜਾਂਦਾ। ਅੱਛਾ ਜੀ। ਜਿੱਥੋਂ ਜਿੱਥੋਂ ਮੈਨੂੰ ਫੋਨ ਆਉਂਦੇ ਨੇ, ਉਹ ਮੈਨੂੰ ਲੈ ਜਾਂਦੇ ਨੇ।
ਅੱਛਾ ਜੀ। ਚਲੋ ਠੀਕ ਹੈ ਅੰਕਲ ਜੀ। ਅੰਕਲ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.